6 ਦੰਦ ਦੇ ਵਿੱਚ 45 ਇੰਚ ਹੈਡ, 18 ਇੰਚ ਕੰਨ, 6 6.5 ਇੰਚ ਸਮਝ ਲਓ ਇਹਨਾਂ ਦੇ ਚੌੜੇ ਕੰਨ।
ਚੌੜਾ
ਮਿਲਦੀ ਨਹੀਂ, ਉਹਦਾ ਰੇਟ ਕਿਵੇਂ ਫਿਕਸ ਕਰੋਗੇ ਐਂ ਦੱਸੋ।
ਹਾਂ,
ਜਿਹੜੀ ਚੀਜ਼ ਮਿਲਦੀ ਹੀ ਨਹੀਂ ਉਹਦਾ ਰੇਟ ਕੀ ਹੋਊਗਾ?
ਠੀਕ ਹੈ। ਹੂੰ ਹੂੰ
ਉਹ ਤਾਂ ਅਗਲਾ ਕਹਿੰਦਾ ਜਿਹੜੀ ਚੀਜ਼ ਮਰਜ਼ੀ ਜਿੰਨੇ ਮਰਜ਼ੀ ਪੈਸੇ ਲੱਗੇ। ਉੱਚਾ ਮੱਥਾ, ਸਿੰਗ ਦਬੇ ਹੋਏ
ਜੀ ਹਾਂ।
ਹਾਂ,
ਔਰ ਤੁਹਾਨੂੰ ਆਪ ਹੀ ਦਿੰਦੀ ਹੈ ਚੀਜ਼। ਆਪਣਾ ਪਹਿਲਵਾਨ ਬਾਈ ਹੈ ਆਪਣੇ ਅਹਿਮਦਨਗਰ ਦੇ ਵਿੱਚ।
ਕਿਹੜੀ ਜਗ੍ਹਾ ਤੇ?
मैंने एक चीज और निकाली है बाहर के कस्टमरों के लिए, 20,000 में अच्छी अच्छी बकरी मिल जाती है।
ਹਾਂ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਇਲਤਿਲਾਨ ਟੀਵੀ ਅਤੇ ਫੇਸਬੁੱਕ ਪੇਜ, YouTube channel ਦੇ ਉੱਤੇ। ਅੱਜ ਖਾਨ ਰਿਆਸਤ ਉਹਨਾਂ ਨੇ ਕੀ ਖਰੀਦਿਆ ਉਹ ਦਿਖਾਵਾਂਗੇ। ਅਸਲਮ ਮੋਗਾ ਉਹਨਾਂ ਨੇ ਕੀ ਖਰੀਦਿਆ ਜਾਂ ਉਹ ਕੀ ਕਹਿੰਦੇ ਨੇ, ਉਹਦੀ ਬਾਬਤ ਗੱਲਬਾਤ ਕਰ ਦਿਆਂਗੇ ਆਪਾਂ।
44 ਇੰਚ ਹੈਟ ਬੱਕਰੇ ਦੀ।
ਬੱਕਰਾ ਖਰੀਦਿਆ ਆ, ਸਾਰੇ ਨਗ ਖਰੀਦੇ ਨੇਗੇ ਮੇਲੇ ਦੇ ਵਿੱਚੋਂ, ਬਹੁਤ ਸੋਹਣੇ ਨਗ ਨੇਗੇ। ਆਪਾਂ ਸਾਰੀ ਗੱਲਬਾਤ ਕਰਦੇ ਉਹਨਾਂ ਦੇ ਨਾਲ। ਖਾਨ ਸਾਹਿਬ ਜੀ, ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਲਤੀਨਾ ਚੈਨਲ ਦਾ, ਜਿਹੜਾ ਮਾਸ਼ਾਅੱਲਾ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚਾਉਂਦੇ ਆ। ਅੱਜ ਜਿਵੇਂ ਬਾਈ ਅਸਲਮ ਕਹਿ ਰਿਹਾ, ਵਾਕਈ ਝੋਟਾ ਵਾ ਬੱਕਰਾ।
ਹੂੰ
ਗਰਦਨ ਦੇਖੋ, ਗਰਦਨ।
ਹਾਂ, 6 ਦੰਦ ਦੇ ਵਿੱਚ 45 ਇੰਚ ਹੈਡ, 45 ਵਜਨ ਹੈਗਾ ਘੱਟੋ ਘੱਟ 1 ਕੁਇੰਟਲ ਦੇ ਲਵੇ ਹੈ 1 ਕੁਇੰਟਲ।
ਹੂੰ ਕਿੰਨੀ ਹਾਈਟ? ਵਜਨ? ਠੀਕ ਹੈ।
ਬਹੁਤ ਜ਼ਬਰਦਸਤ ਬੱਕਰਾ ਮਾਸ਼ਾਅੱਲਾ, ਆਪਾਂ ਇਹ ਮੇਲੇ ਚੋਂ ਖਰੀਦਿਆ ਜੀ।
ਹਲੇ ਹੋਰ ਹਾਈਟ ਜੂਗਾ ਤੁਹਾਡੇ ਹਿਸਾਬ ਨਾਲ?
ਇਹ ਘੱਟੋ ਘੱਟ ਯਾਨੀ ਕਿ ਜੇ ਬਾਹਲਾ ਨਹੀਂ, 1.5 2 ਇੰਚ ਹੋਰ ਚੱਕ ਜੂਗਾ
ਇਹ ਸੇਵਾ ਦੇ ਸਿਰ ਤੇ ਹੈ ਜੀ।
2 ਇੰਚ ਹੋਰ।
ਆਰਾਮ ਨਾਲ।
ਝਾਲਰ ਦਿਖਾਓਗੇ ਮਾੜਾ ਖੋਲ ਕੇ?
ਚੱਲ ਪੂਰੀ ਖੋਲ ਕੇ ਦਿਖਾ ਦੇਣਾ।
ਝਾਲਰ ਅਲਮਾਸ ਪੂਰਾ,
ਆ ਜਾ ਬਈ, ਆ ਜਾ।
ਗਰਦਨ ਦੇਖੋ ਜੀ, ਗਰਦਨ, ਗਰਦਨ ਦੇਖ, ਗਰਦਨ ਆਹ ਦੇਖ, ਆਹ ਚੀਜ਼ ਦੇਖ, ਹਜੇ ਨੇ ਹੋਰ ਮੋਟਾਪੇ ਪਰ ਜਾਣਾ।
ਚਮੜਾ ਪੂਰਾ ਲਮਕਦਾ ਪਿਆ। ਹਾਂ,
ਇਹ ਮੇਵਾਤ ਜਾ ਰਿਹਾ ਜੀ, ਮੇਵਾਤ ਦਿਲਾਵਰ ਬਾਈ ਕੇ ਪਾਸ।
ਇਹ ਕੁਰਬਾਨੀ ਦੇ ਲਈ ਖਰੀਦਿਆ ਗਿਆ।
ਹਾਂਜੀ, ਪਲਟੀ ਵਾਸਤੇ ਅਗਲੇ ਯਾਨੀ ਕਿ ਆਉਣ ਵਾਲੇ ਸਾਲ ਦੇ ਵਿੱਚ ਕੁਰਬਾਨੀ ਹੋ ਗਈ ਇਹਦੀ।
ਠੀਕ ਹੈ, ਯਾਨੀ ਕਿ ਇਹਨੂੰ ਆਪਾਂ ਨਸਲ ਵਾਲਾ ਤਾਂ ਕਹਿ ਨਹੀਂ ਸਕਦੇ।
ਹਾਂ, ਬਹੁਤ ਵਧੀਆ ਬੱਕਰਾ। ਹਾਂਜੀ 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 ਹਾਂਜੀ, ਬਿਲਕੁਲ ਜ਼ਬਰਦਸਤ ਚੀਜ਼ ਆ ਮਾਸ਼ਾਅੱਲਾ।
ਉਹਦਾ ਕੱਦ ਕਾਠ ਤਾਂ ਚਲੋ ਬਹੁਤ ਜ਼ਿਆਦਾ ਹੈਗਾ ਗਾ, ਵਰਤ ਵੀ ਸਕਦੇ ਆਂਗੇ ਨਹੀਂ ਵੀ। ਹੂੰ
ਇਹੀ ਜਿਹੀ ਚੀਜ਼ ਖਰੀਦਣੀ ਚਾਹੀਦੀ ਨਾ, ਸ਼ੌਂਕ ਪਾਲਣਾ ਤੇ ਇਹ ਜਿਹਾ ਕੂੜ ਵੀ ਪਾਲਣਾ, ਘੋੜ ਵੀ ਪਾਲਣਾ,
ਘੋੜਾ ਘੋੜਾ ਘੋੜਾ, ਬੱਕਰਾ ਕਾਹਦਾ ਹੈ?
ਹਾਂ,
ਉਹ ਚੀਜ਼ ਆ ਘੋੜਾ ਹੈ। ਲੈ ਬੰਨ ਉਧਰ ਲੈ।
ਓਕੇ। ਖਾਣਾ ਉਨਾ ਹੀ ਹੈਗਾ, ਘੋੜੇ ਨੇ ਵੀ ਉਨਾ ਖਾਣਾ ਹੈਗਾ।
ਹਾਂਜੀ ਹਾਂਜੀ ਹਾਂਜੀ। ਹੋਰ ਤੁਹਾਨੂੰ ਦਿਖਾਉਣਾ ਜੀ ਇੱਕ ਵਸੀਮ ਭਾਈ, ਇੱਕ ਆਪਾਂ ਲਿਆ, ਇਹ ਜਾ ਰਿਹਾ ਵਾ ਬੀਜਾਪੁਰ।
ਇਹ ਵੀ ਉਹਨੇ ਹੀ ਖਾਣਾ, ਉਹਨੇ ਹੀ ਖਾਣਾ। ਹੋਰ ਦਿਖਾਓ ਜੀ ਫਿਰ ਮਗਾ ਕਾਲਾ
ਬੀਜਾਪੁਰਾ।
18 ਇੰਚ ਸਮਝ ਲਓ ਕੰਨ ਹੈ ਇਹਦੇ ਬੱਕਰੀ ਦੇ, ਔਰ ਮਾਸ਼ਾਅੱਲਾ 39 ਇੰਚ ਹਾਈਟ ਆ, ਔਰ ਪ੍ਰੈਗਨੈਂਟ ਆ ਪੂਰੀ।
ਹੂੰ ਹੂੰ
ਬੱਕਰਾ ਤੁਰਦਾ ਦੇਖੋ, ਘੋੜਾ ਘੋੜਾ।
ਇਹ ਜਾ ਰਹੀ ਆ ਹਨੂਮੰਤ ਬਾਈ ਕੋਲ।
ਕਿਹੜੀ ਜਗ੍ਹਾ ਤੇ ਜਾ, ਕਿਹੜੀ ਜਗ੍ਹਾ ਤੇਰੀ ਆ?
ਆ ਜਾ ਆ ਜਾ। ਇਹ ਬੀਜਾਪੁਰ ਦੇ ਵਿੱਚ ਜਾ ਰਹੀ ਆ, ਬੈਂਗਲੌਰ।
ਬੈਂਗਲੌਰ ਦੇ ਵਿੱਚ।
ਹਾਂ, ਪੂਰੀ ਜ਼ਬਰਦਸਤ।
ਕੰਨ ਦੇਖੋ, ਕੰਨ
18 ਇੰਚ ਕੰਨ ਆ, 6 6.5 ਇੰਚ ਸਮਝ ਲਓ ਇਹਨਾਂ ਦੇ ਚੌੜੇ ਕੰਨ।
ਚੌੜਾ ਏ।
ਬਹੁਤ ਜ਼ਬਰਦਸਤ।
ਚੌੜਾ ਵੀ ਹੈਗਾ ਕੰਨ।
ਹਾਂਜੀ, ਇਹ ਬੈਂਗਲੌਰ ਜਾ ਰਹੀ ਹੈ ਸਮਝ ਲਓ।
ਗੱਬਣ ਬੱਕਰੀ ਆ।
ਹਾਂਜੀ ਹਾਂਜੀ, ਹਨੂਮੰਤ ਬਾਈ ਕੋਲ ਜਾ ਰਹੀ ਹੈ, ਹਨੂਮੰਤ ਬਾਈ ਕੋਲ।
ਕੀ ਬਾਤ ਹੈ। ਹਾਈਟ ਕਿੰਨੀ ਦੱਸੀ ਤੁਸੀਂ ਇਹਦੀ?
ਇਹਦੇ 39 ਇੰਚ ਹਾਈਟ ਆ
ਗੱਬਣ ਤਾਂ ਨਹੀਂ ਕਹਿੰਦੇ?
ਗਰੰਟੀ ਦੀ, ਗਰੰਟੀ ਦੀ ਗੱਭਣ, ਗਰੰਟੀ ਦੀ ਗੱਭਣ।
ਅੱਛਾ, ਗਾਰੰਟੀ ਦਾ ਮਾਲ ਲੈ ਕੇ ਦਿੱਤਾ।
ਹਾਂਜੀ ਹਾਂਜੀ,
ਕੰਨ ਹੀ ਬਾਬਾ ਇੰਨਾ ਕੰਨ ਕਿਵੇਂ ਆ ਗਿਆ ਇਹਦੇ?
ਇਹ ਕੰਨ ਵਾਸਤੇ ਵੀ ਪਿਓਰ ਪਿਓਰ ਬੀਟਲ ਆ ਜੀ ਇਹ ਤਰਸੇਮ ਬਾਈ। ਇਹ ਜਿਹਾ ਮਾਲ ਫਾਰਮਾਂ ਵਿੱਚ ਨਵੇਂ ਫਾਰਮ।
ਇੱਕ ਤੁਸੀਂ ਗੱਪ ਮਾਰੀ ਜਾਂਦੇ ਹੋ ਵੀ ਸੋਨੇ ਦੇ ਭਾਅ ਤੋਂ ਵੱਧ ਬੱਕਰੀ ਦਾ ਮੁੱਲ ਹੈਗਾ, ਉਹ ਕਾਰਨ ਦੱਸੋ ਵੀ ਉਹ ਕਿਉਂ ਕਿਹਾ ਸੀ ਆਪਾਂ ਤੇ ਕਿਵੇਂ ਆ?
ਭਾਈ ਸਾਹਿਬ, ਜਿਹੜੀ ਚੀਜ਼ ਮਿਲਦੀ ਨਹੀਂ ਉਹਦਾ ਰੇਟ ਕਿਵੇਂ ਫਿਕਸ ਕਰੋਗੇ, ਐਂ ਦੱਸੋ।
ਹਾਂ,
ਜਿਹੜੀ ਚੀਜ਼ ਮਿਲਦੀ ਹੀ ਨਹੀਂ ਉਹਦਾ ਰੇਟ ਕੀ ਹੋਊਗਾ?
ਠੀਕ ਹੈ। ਹੂੰ ਹੂੰ
ਉਹ ਤਾਂ ਅਗਲਾ ਕਹਿੰਦਾ ਜਿਹੜੀ ਚੀਜ਼ ਮਰਜ਼ੀ ਜਿੰਨੇ ਮਰਜ਼ੀ ਪੈਸੇ ਲੱਗੇ। ਹੁਣ ਮੇਰੇ ਕੋਲ ਇਸ ਵਾਰ ਆਰਡਰ ਆ, ਮੈਂ ਤੁਹਾਨੂੰ ਦੱਸ ਦਿੰਦਾ ਵੀ ਬੈਂਗਲੌਰ ਦਾ ਆਰਡਰ ਆ, ਸਾਨੂੰ ਦੱਸਿਆ ਜੀ ਇਹ ਜੀ ਸਾਨੂੰ ਬੱਕਰੀ ਖਰੀਦ ਕੇ ਲਿਆ ਦਿਓ, ਪਰ ਉਹਦੇ ਜਿੰਨੇ ਮੂੰਹ ਮੰਗੇ ਰੁਪਈਏ ਉਹਨੇ ਤੁਹਾਨੂੰ ਦੇ ਦਾਂਗੇ।
ਹਾਂ ਹਾਂ,
ਕਿੰਨੇ ਲੈ ਆਇਆ? 16 ਦਾ।
ਠੀਕ ਹੈ।
ਮਤਲਬ ਇਹ ਜੀ ਬੱਕਰੀ ਜੋ ਮੈਨੂੰ ਉਹਨਾਂ ਨੇ ਵੀਡੀਓ ਪਾਈ ਆ, ਪਰ ਉਹ ਬੱਕਰੀ ਅੱਜ ਤੋਂ 12 ਸਾਲ ਪਹਿਲਾਂ ਆਪਾਂ ਮਗਰ ਨਹੀਂ ਜਾ ਸਕਦੇ, 10 ਸਾਲ
ਹੂੰ
ਖਾਣ ਇੱਕ ਤਾਂ ਹੈ ਨਹੀਂ ਇਹਦਾ,
ਪਹਿਲਾਂ ਨਹੀਂ ਜਾ ਸਕਦੇ। 10
ਹੂੰ
ਗੋਡੇ ਆ ਪੱਥ ਲੈਂਦਾ।
ਸਾਲ ਪਹਿਲਾਂ ਉਹ ਬਰੀਡਾਂ ਆਪਾਂ ਸਾਂਭੀਆਂ ਨਹੀਂ।
ਹੂੰ
ਇਹ ਕਿਹੜਾ ਆਏ ਆ ਕਿ ਜਾਣੀ ਸੋਨਾ ਤਾਂ ਫੇਰ ਵੀ ਆਪਾਂ ਦੁਕਾਨ ਤੋਂ ਖਰੀਦ ਸਕਦੇ ਹਾਂ, ਇਹ ਦੁਕਾਨ ਤੋਂ ਨਹੀਂ, ਬਰੀਡਾਂ ਸਾਂਭਣੀਆਂ ਪੈਂਦੀਆਂ ਬਾਈ ਸਾਹਿਬ।
ਹੂੰ
ਜਾਂ ਆਪਦੇ ਲੋਕਾਂ ਨੂੰ ਪਹਿਲਾਂ ਵੀ ਮੈਂ ਖਾਸ ਕਰਕੇ ਬਰੀਡਾਂ ਨੂੰ ਸਾਂਭੋ, ਅਗਰ
ਠੀਕ ਹੈ।
ਚੱਲੀਏ।
ਬਰੀਡ ਆਪਾਂ ਸਾਂਭ ਲਈ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਮਰਜ਼ੀ ਆਪਾਂ ਕਮਾਈ ਕਰ ਸਕਦੇ ਹਾਂ। ਉਹਨਾਂ ਨੂੰ ਕੀ ਪਤਾ ਵਾ ਬਾਈ ਸਾਹਿਬ। ਆਹ ਉੱਚੇ ਮੱਥੇ 'ਚ ਬੱਕਰਾ ਦੇਖੋ, ਇਹਨੂੰ ਉੱਚੇ ਮੱਥੇ 'ਚ ਬੱਕਰਾ
ਆ ਬੱਕਰੇ ਦੀ ਦਬਾਰ ਦੇ ਮਾਂ ਕੁੱਤੇ ਦੀ
ਇਹ ਉੱਚੇ ਮੱਥੇ ਜਾ ਬਈ, ਉੱਚਾ ਮੱਥਾ ਕੀ ਹੁੰਦਾ ਮਾੜਾ ਦੱਸੀ।
ਆਹ ਦੇਖੋ ਜੀ, ਉੱਚਾ ਮੱਥਾ, ਸਿੰਗ ਦਬੇ ਹੋਏ, ਔਰ ਤੁਹਾਨੂੰ ਆਪ ਹੀ ਦਿੰਦੀ ਹੈ ਚੀਜ਼ ਜੀ, ਮੈਂ ਤੁਹਾਨੂੰ ਬੋਲ ਕੇ ਨਹੀਂ ਜ਼ਿਆਦਾ ਦੱਸੂਗਾ।
ਹਾਂ, ਸਹੀ ਗੱਲ ਹੈ। ਹੂੰ
ਇਹ ਉੱਚਾ ਮੱਥਾ ਹੈ, ਪਾਕਿਸਤਾਨ ਦੇ ਵਿੱਚ ਫੈਸਲਾਬਾਦੀ ਇਹਨੂੰ ਕਹਿੰਦੇ ਆ।
ਹੂੰ
ਉਹਦੀ ਹਾਈਟ ਲੈਂਥ ਬੱਕਰੇ ਦੀ ਅੱਜ ਕੱਲ੍ਹ ਜੋ ਟ੍ਰੈਂਡ ਚੱਲ ਰਿਹਾ। ਆ ਦੇਖੋ 5 ਮਹੀਨੇ ਦਾ ਬੱਚਾ ਜੀ ਇਹ।
ਠੀਕ ਹੈ।
5 ਡਿਮਾਂਡ ਆਇਆ।
ਇਹਦੀ ਡਿਮਾਂਡ ਕਿੰਨੀ ਕੁ ਇਹਦੀ?
ਹੁਣ ਤੁਸੀਂ ਆਪ ਹਿਸਾਬ ਲਓ,
ਕਿਤੇ ਐ ਨਾ ਹੋਵੇ ਬੱਚੇ ਬੰਦੇ ਉੱਚੇ ਮੱਥੇ ਵਾਲੇ ਪਾਲੀ ਜਾਣ ਮੁੜ ਕੇ ਵੇਖੇ ਨਾ।
ਨਹੀਂ, ਇਹ ਖਰੀਦ ਕੇ ਦਿੱਤਾ ਆਪਾਂ,
ਤੁਸੀਂ ਐਂ ਕਹੋ ਪਾਲਣਾ ਕੀ ਹੈ, ਮਿਲਦੇ ਮਸਾਂ ਵਾ ਹੈ।
ਤੁਹਾਨੂੰ ਖਰੀਦ ਕੇ ਦਿੱਤੀ।
ਇਹ ਆਪਣਾ ਪਹਿਲਵਾਨ ਬਾਈ ਹੈ ਆਪਣੇ ਅਹਿਮਦਨਗਰ ਦੇ ਵਿੱਚ, ਮਹਾਰਾਸ਼ਟਰ ਵਿੱਚ ਪਹਿਲਵਾਨ,
ਕਿਹੜੀ ਜਗ੍ਹਾ ਤੇ, ਕਿਹੜੀ ਸਟੇਟ 'ਚ
ਧਾਰਾਸ਼ਿਵ ਕਲਮ
ਉਹਨਾਂ ਨੂੰ ਦਿੱਤਾ ਹੈ?
ਉਹਨਾਂ ਨੂੰ ਦਿੱਤਾ ਹੈ। ਪਹਿਲਵਾਨ ਕੇ ਲਈ ਤੋਹਫਾ ਨਿਕਾਲ ਕੇ ਦਿਆ ਮੈंने। ਔਰ ਇਹ ਉੱਚੇ ਮੱਥੇ ਵਾਲਾ ਦਿਖਾ ਵੀ, ਉਹ ਦੂਸਰੀ ਪਾਸੇ ਡੱਬੀ ਉਹ ਲੈ ਗਿਆ।
ਓਕੇ ਜੀ। ਤੇ ਆਹ ਫੜਿਓ ਆ ਬੱਕਰੀ ਵੀ।
ਆ ਵੀ ਦਿਖਾ ਦੀ ਪੱਟ।
ਆ ਲਓ ਤਰਸੇਮ ਭਾਈ, ਇਧਰ ਆਓ, ਦੇਖੋ ਨਾਭੀ ਡੱਬੀ ਘੱਟੋ ਘੱਟ 17-18 ਇੰਚ ਕੰਨ ਆ ਜੀ, 39 ਇੰਚ ਹੈਡ ਆ।
ਹੂੰ ਹੂੰ ਹੁਣ ਪੱਠ ਹੈ ਇਹ, ਸੂਈ ਹੋਈ ਹੈ ਪਹਿਲਾਂ?
ਹਾਂਜੀ ਹਾਂਜੀ ਹਾਂਜੀ, 39 ਇੰਚ ਹੈਡ ਦੱਸ ਰਿਹਾ, ਫੀਤਾ ਘੁਮਾ ਕੇ 40 ਇੰਚ ਹੈਡ ਬਣ ਜਾਂਦੀ। ਪ੍ਰੈਗਨੈਂਟ ਆ ਇਹ, ਦੂਜੇ ਵਿਆਹ ਦੇ ਵਿੱਚ ਆਏ।
ਅੱਛਾ, ਇਹ ਕਿੱਥੇ ਲਈ ਦੇ ਰਹੇ ਹੋ?
ਇਹ 6 ਦੰਦ ਆ। ਇਹਦੇ ਏਰੀਆ ਆਪਾਂ ਮਹਾਰਾਸ਼ਟਰ 'ਚ ਆ ਰਹੀ ਹੈ।
ਓਕੇ।
ਜ਼ਿਆਦਾਤਰ ਜੋ ਵੀ ਬਾਹਰ ਦਾ ਆਰਡਰ ਹੁੰਦਾ ਮੈਨੂੰ ਉਹੀ ਤੁਹਾਨੂੰ ਦਿਖਾ ਰਿਹਾ ਮੈਂ।
ਹੂੰ
ਆ ਲੈ ਗਿਆ ਪੱਠ ਲੈ
ਨਾਲੇ ਕਹਿੰਦੇ ਨੇ ਵੀ ਮਹਾਰਾਸ਼ਟਰ ਵਾਲੇ ਕਾਲਾ ਰੰਗ ਪਸੰਦ ਕਰਦੇ ਨੇ।
ਆ ਲਓ, ਇੱਧਰ ਲੈ ਗਿਆ। ਹਾਂ ਹਾਂ ਹਾਂ, ਆ ਜਾਓ।
ਇਹ ਬੰਬੇ ਦੇ ਵਿੱਚ ਡੱਬੀਆਂ ਚੱਲਦੀਆਂ।
ਕਾਲਾ ਕਾਲਾ ਤਰਸੇਮ ਭਾਈ ਨਾਲ ਦੀ ਨਾਲ ਦਿਖਾਈ ਚਲੋ, ਮੈਂ ਤੁਹਾਨੂੰ ਦੱਸਦਾ। ਆ ਜਾਓ, ਆ ਦੇਖੋ ਜੀ,
ਅੱਛਾ, ਨਹੀਂ ਇਹਦੀ ਗੱਲ ਕਰ ਰਿਹਾ ਵਿੱਚ ਡੱਬੀ ਨਾਲ ਕਹਿੰਦੇ ਚੱਲਦਾ ਨਹੀਂਗਾ ਇਹ ਰੰਗ।
ਇਹ ਮਹਾਰਾਸ਼ਟਰ ਸ਼ੌਂਕ ਸੀ ਉਹ ਬੰਦੇ ਨੂੰ ਕਿ ਮੈਂ ਕਲਰ ਚ ਮਾਲ ਪਾਉਣਾ।
ਅੱਛਾ, ਇਹ ਵੀ ਉੱਚਾ ਮੱਥਾ ਹੈ।
ਆਹ ਦੇਖੋ ਜੀ ਪੱਠ। ਹਾਂਜੀ ਲਓ ਜੀ ਲਓ, ਉੱਚੇ ਮੱਥੇ 'ਚ ਦੇਖੋ ਪਿਓਰ ਉੱਚੇ। ਮੈਂ ਦੇ ਦੇਣਾ ਪੱਠ ਇਹ ਜੀ ਉੱਚੇ ਮੱਥੇ 'ਚ ਪੱਠ 15,000 ਰੁਪਏ ਦੇ ਦੇਣਾ ਪੱਠ ਮੈਂ, ਲੈ ਲਓ ਇੱਥੋਂ।
ਹੂੰ ਓਕੇ।
ਬਹੁਤ ਬੰਦੇ ਕਹਿੰਦੇ ਨੇ 20,000 ਪੱਠ, ਪਰ ਪਿਓਰ ਉੱਚੇ ਮੱਥੇ 'ਚ ਹੈ ਨਹੀਂ ਇਹ।
ਹੂੰ
ਇਹਨੂੰ ਵੀ ਉੱਚਾ ਮੱਥਾ ਕਹਿ ਦਿੰਦੇ ਆ।
ਓਕੇ।
ਅਸੀਂ ਜੋ ਉੱਚਾ ਮੱਥਾ ਕਹਿੰਦੇ ਪਿਓਰ ਆ, 5 ਮਹੀਨਿਆਂ ਦਾ ਬੱਚਾ, ਇਹਨੂੰ ਉੱਚਾ ਮੱਥਾ ਕਹਿੰਦੇ ਆ। ਦਿਖਾਓ ਆ ਲਓ ਜੀ, ਇਹਨੂੰ ਪਿਓਰ ਕਹਿੰਦੇ ਆ।
ਇਹ ਪਿਓਰ ਆ ਗਿਆ।
ਹਾਂ, ਉਹ ਪਿਓਰ ਨਹੀਂ ਹੈਗੀ ਪੱਠ, ਹਨਾ।
ਠੀਕ ਹੈ।
ਬਹੁਤ ਬੰਦੇ ਕਹਿੰਦੇ ਆ, ਹੁਣ ਅਸੀਂ ਇੱਕ ਬੰਦੇ ਨੇ ਆਰਡਰ ਫੜਿਆ 20,000 ਦੀ ਰੇਂਜ 'ਚ, 20,000 ਦੀ ਰੇਂਜ 'ਚ ਉਹਨੇ ਆਰਡਰ ਫੜ ਲਿਆ, ਪਰ ਉਹ 20,000 ਦੀ ਉੱਚੇ ਮੱਥੇ ਵਾਲੀ ਨਹੀਂ ਲੈ ਸਕਦਾ ਬਾਈ।
ਹੂੰ ਹੂੰ
ਕਿਉਂ?
ਅੱਛਾ,
ਉੱਚੇ ਮੱਥੇ ਵਾਲੀ ਦਾ ਰੇਟ ਬਹੁਤ ਜ਼ਿਆਦਾ ਵਾ।
ਓਕੇ।
ਹਾਂ, ਇਸ ਲਈ ਉੱਚੇ ਮੱਥੇ ਵਾਲੀ ਜਿਹੜੀ ਪੁਰਾਣੀ ਬਰੀਡ ਆ, ਪਹਿਲਾਂ ਆਪਣੇ ਉੱਚੇ ਮੱਥੇ ਵਾਲੀਆਂ ਟੋਟਲ ਬੱਕਰੀਆਂ ਹੁੰਦੀਆਂ ਜਿੰਨੀਆਂ ਵੀ, ਉਹਦਾ ਰੇਟ ਥੋੜਾ ਜਿਹਾ ਹਾਈ ਹੁੰਦਾ, ਮਿਲਦੀ ਘੱਟ ਆ, ਤਾਂ ਕਰਕੇ ਰੇਟ ਜ਼ਿਆਦਾ।
ਹੂੰ ਹੋਰ ਦਿਖਾਓ ਫਿਰ ਅੱਜ ਕੀ ਕੀ ਲੈ ਲਿਆ ਤੁਸੀਂ ਨੇ।
ਹਾਂਜੀ, ਲਓ ਛੋਟੀਆਂ ਪੱਠਾਂ
ਆਹ ਕਿਵੇਂ ਹੈਗੀ ਜਿਹੜੀ ਆਹ ਖੁਰਲੀ 'ਚ ਬੈਠੀ ਹੈ ਬਾਈ?
ਜਿਹੜੀ ਇਹ ਕੀ ਆ ਆਪਣੀ ਮੱਖੀ ਚੀਨੀ ਰਾਣੀ, ਇਹਨੂੰ ਅਸੀਂ ਨਾ ਨਾ ਖੁਰਨੀ 'ਚ ਬਿਠਾਈ ਹੋਈ ਹੈ ਬੱਕਰੀ।
ਇਹ ਕਿਵੇਂ ਖੁਰਲੀ 'ਚ ਬੈਠੀ ਹੈਗੀ?
ਲੈ ਜਿਵੇਂ ਇਹਨੂੰ ਉੱਤੋਂ ਦੀ ਉਠਾਵਾਂਗੇ ਵੀ ਨਹੀਂ, ਇਹਨੂੰ ਬਾਹਰ ਨਹੀਂ ਕੱਢਿਆ।
ਲੈ। ਹੂੰ ਅੱਛਾ, ਇਹ ਸਕੱਲੀ ਥਾਂ ਰੋਕੀ ਬੈਠੀ ਹੈ ਸਾਰਾ ਖੁਰਲੀ।
ਹਾਂ ਹਾਂ, ਬੈਠੀ ਰਹਿ, ਮੈਂ ਕਿਹਾ ਬੈਠੀ ਰਹਿਣ ਦੇ ਬਾਈ।
ਇਹ ਕਿੱਥੇ ਜਾ ਰਹੀ ਹੈ ਫਿਰ?
ਇਹਦਾ ਆਪਾਂ ਪੰਜਾਬ 'ਚ ਹੀ ਦਿੱਤੀ ਹੈ ਬਾਈ। ਇਹ ਜ਼ਿਆਦਾਤਰ ਮਾਲ ਆ ਤਰਸੇਮ ਬਾਈ।
ਓਕੇ,
ਇੱਕ ਤੁਹਾਨੂੰ ਹੋਰ ਦੱਸਦਾ, ਜੇ ਕਿਸੇ ਨੇ ਆਪਣੇ ਕੋਲ ਪੰਜਾਬ ਦੇ ਵਿੱਚ ਮਾਲ ਖਰੀਦਣਾ, ਆਹ ਦੇਖੋ ਪੱਠਾਂ ਛੋਟੀਆਂ ਆ, ਪੱਠਾਂ 6-7-7 ਹਜ਼ਾਰ ਦੀਆਂ
ਇਹ ਕਾਮਯਾਬ ਹੋਣਗੀਆਂ।
ਪੂਰੀਆਂ ਕਾਮਯਾਬ ਹੋਣਗੀਆਂ ਬਾਈ ਜੀ। ਤਰਸੇਮ ਬਾਈ, ਇਹ ਵੱਡੀਆਂ ਬੱਕਰੀਆਂ ਪੱਠਾਂ ਇਹੋ ਜਿਹੀਆਂ ਵੀ ਅਗਰ 7-7 8-8 ਹਜ਼ਾਰ ਰੁਪਏ ਨੂੰ ਲੈ ਕੇ ਪਾਲ ਲਾਂਗੇ ਆਪਾਂ, ਤਾਂ ਕੀ ਹੋਗਾ, ਆਉਣ ਵਾਲੇ ਸਮੇਂ ਦੇ ਵਿੱਚ ਇਹੀ ਪੱਠਾਂ ਬਰੀਡ ਬਣ ਜਾਣਗੀਆਂ।
ਹੂੰ ਹੂੰ
ਅਗਰ ਮੇਰੇ ਥੋੜੇ ਪੈਸੇ ਤੋਂ ਵੀ 10 ਪੱਠਾਂ ਅਗਰ ਅਗਲੇ ਨੇ 80,000 ਰੁਪਏ ਦੀਆਂ ਪਾ ਲੀਆਂ, 10 ਪੱਠਾਂ ਬਰੀਡ ਵਾਲੀਆਂ, ਤਾਂ 10 ਪੱਠਾਂ ਤੋਂ ਵੀ ਉਹਦਾ ਇੱਜ਼ਤ ਬਣ ਸਕਦਾ ਬਾਈ।
ਠੀਕ ਹੈ। ਹੂੰ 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 ਸਹੀ ਗੱਲ ਆ। ਕਾਫੀ ਸਾਰੀ ਖਰੀਦਦਾਰੀ ਤਾਂ ਹੋ ਗਈ।
ਹਾਂਜੀ, ਟੋਟਲ ਘੱਟੋ ਘੱਟ 20-25 ਲੱਖ ਦੇ ਕਰੀਬ ਆਪਣੀ ਖਰੀਦਦਾਰੀ ਆ, ਜੋ ਜ਼ਿਆਦਾਤਰ ਮਹਾਰਾਸ਼ਟਰ।
ਹੂੰ
ਆਪਣੀ 10 ਤਰੀਕ ਨੂੰ ਗੱਡੀ ਨਹੀਂ ਅਮਰੀਕਾ, 13 ਤਰੀਕ ਨੂੰ, 13 ਤਰੀਕ ਨੂੰ ਆਪਣੀ ਗੱਡੀ ਜਾਣੀ ਮਹਾਰਾਸ਼ਟਰ। ਜੇ ਕਿਹਦਾ ਆਰਡਰ ਹੋਊਗਾ, ਜ਼ਿਆਦਾਤਰ ਬੈਂਗਲੌਰ ਮਾਲ ਜਾਣਾ।
ਓਕੇ
ਉਹ ਹੁਣ ਜੰਮੂ ਦੇ ਵਿੱਚ ਆਪਾਂ ਨਿਊ ਫਾਰਮ ਖੋਲ੍ਹਣਾ ਵਾ, ਉਹਦੇ ਵਾਸਤੇ ਵੀ ਮਾਸ਼ਾਅੱਲਾ ਮਾਲ ਜਾ ਰਿਹਾ, ਉਹ ਆਪਣੇ ਫਾਰਮ ਤੇ ਆ।
ਓਕੇ ਓਕੇ।
ਜਾ ਰਹੀ ਆ ਬੀਜਾ
ਔਰ ਕਰਨਾਟਕ ਦੇ ਵਿੱਚ ਬੀਜਾਪੁਰ, ਕਰਨਾਟਕ ਦੇ ਵਿੱਚ ਬੀਜਾਪੁਰ ਵੀ ਜਾ ਰਹੀ, ਕਰਨਾਟਕ ਦੇ ਵਿੱਚ ਵੀ ਮੰਨ ਕੇ ਬੈਂਗਲੌਰ ਦੇ ਵਿੱਚ ਦੇਵਨਗਰੀ ਏਅਰਪੋਰਟ ਦੇ ਕੋਲ ਆਪਣੀ ਬੱਕਰੀ ਆਪਣੇ ਗੱਡੀ ਜਾ ਰਹੀ। ਜੋ ਆਪਣੀ ਗੱਡੀ ਤਰਸੇਮ ਭਾਈ ਜਾਣੀ ਹੈ, ਜਿਹੜੀ
ਦੇ ਵਿੱਚ ਜਾ ਰਿਹਾ
ਹੂੰ
13 ਤਰੀਕ ਨੂੰ ਜਾਣੀ ਹੈ, ਉਹ ਰਾਜਸਥਾਨ ਦੇ ਵਿੱਚ ਦੀ ਨਿਕਲ ਕੇ ਐਮਪੀ ਪਾਰ ਕਰਕੇ ਮਹਾਰਾਸ਼ਟਰ ਵਿੱਚ ਦੀ ਹੋ ਕੇ, ਉਸ ਤੋਂ ਬਾਅਦ ਸਿੱਧਾ ਹੀ ਸਮਝ ਲਓ ਮਹਾਰਾਸ਼ਟਰ ਤੋਂ ਜਿਹੜਾ ਆਪਣਾ ਬੀਜਾਪੁਰ ਵਾਲਾ
ਐਮਪੀ ਦਾ, ਹਾਂ, ਮੁਰਸ਼ੀ ਢਾਬਾ ਹੋ ਕੇ ਨਗਰ ਨਗਰ ਤੋਂ ਔਰੰਗਾਬਾਦ, ਔਰੰਗਾਬਾਦ ਤੋਂ ਬੀਜਾਪੁਰ ਹੋ ਕੇ ਜਾਊਗੀ ਜੀ
ਬੀਜਾਪੁਰ ਹੋ ਕੇ ਸਿੱਧਾ ਬੈਂਗਲੌਰ
ਹੂੰ
ਬੈਂਗਲੌਰ।
ਨੂੰ ਜਾਊਗੀ। ਜਿਸ ਨੇ ਵੀ ਆਰਡਰ ਦੇਣਾ, ਪੰਜਾਬ ਦਾ ਟੌਪ ਬੀਟਲ ਦਾ ਮਾਲ ਦੇਵਾਂਗੇ, ਬੇਫਿਕਰ ਹੋ ਕੇ ਆਰਡਰ ਦੇ ਸਕਦਾ, ਚਾਹੇ 100 ਨਗ ਦਾ ਆਰਡਰ ਦੇਵੇ,
ਕਿੰਨਾ ਕੁ ਆਰਡਰ ਦੇ ਸਕਦੇ ਨੇ ਫਿਰ?
ਨਹੀਂ ਦੇਖੋ ਜੀ, ਆਪਾਂ ਹੁਣ ਨਹੀਂ ਨਹੀਂ ਐਤਕੀ ਆਪਾਂ ਨੂੰ ਜਿਹੜਾ ਆਰਡਰ ਸੀਗਾ ਨਾ, ਉਹਦੇ ਵਿੱਚ ਆਪਾਂ 60 ਜਾਨਵਰਾਂ ਦੀ ਖਰੀਦਦਾਰੀ ਕਰ ਚੁੱਕੇ ਹਾਂ।
100 ਨਾਲ ਵੀ ਚਲੇ ਜਾਊਗਾ ਹੁਣ। ਹੂੰ
ਠੀਕ ਆ, 20 ਤੋਂ 25 ਜਾਨਵਰ ਆਪਣੇ ਹੋਰ ਘੱਟ ਰਿਹਾ। ਕਿਸੇ ਨੂੰ 20 25 ਜਾਨਵਰਾਂ ਦਾ ਆਰਡਰ ਹੈਗਾ ਤਾਂ ਦੇ ਸਕਦਾ ਰਿਆਸਤ ਬਾਈ ਨੂੰ।
ਅਗਲੀ ਗੱਡੀ 'ਚ ਭੇਜ ਦਾਂਗੇ। ਹਾਂ,
ਲੈ ਵੀ ਇਹਨਾਂ ਨੂੰ ਆਰਡਰ ਦੇ ਸਕਦੇ ਹੋ, ਬਾਕੀ ਸਕਰੀਨ ਤੇ ਨੰਬਰ ਨੇ। ਨਗ ਬਹੁਤ ਸੋਹਣੇ ਅੱਜ ਇਹਨਾਂ ਨੇ ਖਰੀਦੇ ਹੈਗੇ, ਖਰੀਦਦਾਰੀ ਇਹਨਾਂ ਦੀ ਚੱਲਦੀ ਰਹਿੰਦੀ ਆ।
ਹਾਂਜੀ ਹਾਂ, ਆਰਡਰ ਦਾ ਤਰਸੇਮ ਭਾਈ ਦੇਖੋ, ਅਲਹਮਦੁਲਿਲਾ ਆਰਡਰ ਦਾ ਮੇਰੇ ਪਾਸ ਬਹੁਤ ਹੈ।
ਗੱਡੀ ਤਾਂ ਆਪਣੀ ਹਰ ਮਹੀਨੇ ਵਿੱਚ ਦੋ ਗੱਡੀਆਂ ਜਾਂਦੀਆਂ,
ਓਕੇ।
ਆਰਡਰ तो माशाल्लाह अपने को बहुत आ, ये जी
ਮਹੀਨੇ ਦੇ ਵਿੱਚ
ਹੂੰ
गल नहीं है, पर फिर भी जो ज्यादातर किसी ने बाहर वाले कस्टमर ने फायदा लेना है
ਦੋ ਗੱਡੀ ਜਾਂਦੀ ਹੈ।
हाँ,
तो ले सकता है। क्या फायदा लेगा, घर बैठे उसको माल प्रोवाइड हो जाता है।
सही है।
बहुत बंदे को एक दो बकरी के लिए इधर आना मुश्किल होता है, बेझिझक होकर अपना वीडियो डलवाओ और क्या उसका नाम पेमेंट डालो, सीधी बकरी उनके घर पहुंच जाएगी। ऐसा अभी क्या मैंने एक चीज और निकाली है बाहर के कस्टमरों के लिए, 20,000 में अच्छी अच्छी बकरी मिल जाती है।
ਵੀਡੀਓ ਡਾਲ ਦਿੰਦੇ ਹੋ ਫਿਰ? हाँ।